ਕਿਹਤੋਂ ਪੁੱਛ ਕੇ ਲਾਉਣ ਲੱਗੇ ਹੋ ਵੀ?
ਤੁਹਾਡੇ ਨਾਲ ਗੱਲ ਹੋਈ ਹੋਣੀ ਵੀਰੇ।
ਮੇਰੇ ਨਾਲ ਤਾਂ ਕਿਸੇ ਦੀ ਗੱਲ ਨਹੀਂ ਹੋਈ। ਮੇਰੇ ਨਾਲ ਕਿਸੇ ਦੀ ਗੱਲ ਨਹੀਂ ਹੋਈ। ਕਿਹਤੋਂ ਪੁੱਛਿਆ ਸੀ? ਮੈਨੂੰ ਕਿਸੇ ਦਾ ਫੋਨ ਨਹੀਂ ਆਇਆ, ਕਿਸੇ ਨਾਲ ਮੇਰੀ ਗੱਲ ਨਹੀਂ ਹੋਈ। ਇਹ ਇਹ ਉਹ ਨਹੀਂ ਲਾਉਣਾ ਇੱਥੇ, ਇੱਥੇ ਲੈ ਜਾਓ ਚੱਕ ਕੇ ਇਹਨੂੰ। ਕੋਈ ਮਤਲਬ ਨਹੀਂ ਯਾਰ ਆਪਾਂ ਨੂੰ ਕਿਸੇ ਥਾਈਂ, ਠੀਕ ਹੈ? ਨਹੀਂ, ਇਹ ਸਰਕਾਰੀ ਪ੍ਰਾਪਰਟੀ ਨਹੀਂ, ਇਹ ਪ੍ਰਾਈਵੇਟ ਪ੍ਰਾਪਰਟੀ ਆ। ਸਾਨੂੰ ਤਾਂ ਕੋਈ ਮਤਲਬ ਨਹੀਂ। ਮੇਰੇ ਨਾਲ ਤਾਂ ਕਿਸੇ ਦੀ ਗੱਲ ਨਹੀਂ ਹੋਈ, ਚੁੱਪਚਾਪ ਆ ਕੇ ਤੁਸੀਂ ਲਾਉਣ ਲੱਗੇ।
ਨਹੀਂ ਵੀਰੇ, ਹੁਣ ਕਿਹਾ ਲੱਗ ਰਹੇ ਤਾਂ ਲਾਓ।
ਮੇਰੇ ਨਾਲ ਤਾਂ ਨਹੀਂ ਗੱਲ ਹੋਈ।